ਪਿੰਡ 'ਚ ਵਿਚਰਨਾ ਲੋਕਾਂ ਦੇ ਨਾਲ ਜਾਂ ਉਹਦਾ ਸੁਭਾਅ ਉਹ ਬਹੁਤ ਵਧੀਆ, ਚੰਗੇ ਕੰਮ ਕਰਦਾ, ਚੰਗੀ ਸੋਚ ਰੱਖਦਾ ਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਦਾ ਭਾਣਾ ਜੋ ਵੀ ਹੈਗਾ।
ਹੂੰ ਖਾਲਸਾ ਜੀ ਤੁਹਾਡੇ
ਰਿਸ਼ਤੇਦਾਰੀਆਂ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਕਿੱਥੇ ਪੜ੍ਹਿਆ, ਕੀ ਕੀਤਾ ਹੈਗਾ, ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ, ਸਾਨੂੰ ਕਿਹਾ ਕੁਛ ਨਹੀਂ ਹੈਗਾ। ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ, ਦੋ ਦਿਨ ਦੋ ਰਾਤਾਂ ਮੈਂ ਉੱਥੇ ਰਿਹਾ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ। ਤੇ ਬਸ ਰਿਸ਼ਤੇਦਾਰਾਂ ਬਾਰੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ, ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ, ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ। ਸੀਗਾ ਕੋਈ ਵੀ, ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ, ਉੱਥੇ ਕੋਈ ਦੋ ਦੋ ਚਾਰ ਚਾਰ ਦਿਨ ਰਹਿ ਆਉਂਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ। ਐਸੀ ਨਹੀਂ ਕੋਈ ਗੱਲ, ਰੋਜ਼ ਹੀ ਘਰੇ ਆਉਂਦਾ ਸੀਗਾ। ਕਈ ਵਾਰੀ ਮਤਲਬ ਦੋ ਚਾਰ ਦਿਨ ਨਹੀਂ ਵੀ ਆਉਂਦਾ ਸੀ ਤੇ ਨਹੀਂ ਤਾਂ ਆਮ ਤੌਰ 'ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ। ਸਿੱਖੀ ਨਾਲ ਤਾਂ ਜੀ ਅਸੀਂ ਸੰਨ ਸੰਤਾਲੀ ਤੋਂ, ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਤਸ਼ਾਹ ਆਏ ਆ ਤੇ ਸਾਡੇ ਪਰਿਵਾਰ ਮੁੱਢੋਂ ਮੁੱਢੀ ਜੁੜੇ ਹੋਏ ਆ। ਤੇ ਜਦੋਂ ਸੰਨ ਸੰਤਾਲੀ ਮੌਕੇ ਵੰਡ ਹੋਈ ਆ ਤੇ ਉਦੋਂ ਸਾਡੇ ਬਜ਼ੁਰਗਾਂ ਨੇ ਅੰਮ੍ਰਿਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਅਸੀਂ ਗਾਂਧੀਆਂ ਤੁਰੇ ਆਉਂਦੇ ਹਾਂ ਜੀ। ਘਟਨਾਕ੍ਰਮ ਜੀ ਜੇ ਮੈਂ ਤਾਂ ਇਹੀ ਦੇਖਦਾ ਵੀ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਆ ਇੱਕ ਦਿਨ, ਤੇ ਜੋ ਵੀ ਕੁਛ ਹੋਇਆ ਪਰਮਾਤਮਾ ਦੀ ਜੇ ਅਪਾਰ ਕਿਰਪਾ ਨਾਲ ਜੋ ਹੋਇਆ ਤੇ ਫਿਰ ਚੰਗਾ ਹੀ ਹੋ ਸਕਦਾ। ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ। ਬਹੁਤ ਸਾਰੀ ਸੰਗਤ ਆਈ ਜਾਂਦੀ ਆ। ਇਹਨਾਂ ਤੋਂ ਪਹਿਲਾਂ ਆਪਣੇ ਸਰਦਾਰ ਤਰਸੇਮ ਸਿੰਘ ਜੀ, ਦੂਸਰੇ ਆਪਣੇ ਅੰਮ੍ਰਿਤਪਾਲ ਦੇ ਡੈਡੀ ਜੀ, ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ। ਕੱਲ੍ਹ ਵੀ ਬਹੁਤ ਸੰਗਤ ਆਈ ਆ, ਅੱਜ ਇਹ ਆਏ ਆ। ਮੈਂ ਸਾਰੇ ਜਿੰਨੀ ਵੀ ਸੰਗਤ ਆਈ ਜਾਂਦੀ ਆ ਜਾਂ ਜਿੰਨੇ ਵੀ ਬਾਹਰ ਬੈਠੇ ਵੀ ਸਾਨੂੰ ਪਿਆਰ ਕਰਦੇ ਆ, ਸਾਡੇ ਨਾਲ ਹਮਦਰਦੀ ਰੱਖਦੇ ਆ, ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਆ। ਇਹਨਾਂ ਨੇ ਆਏ ਘਰੇ, ਇਹਨਾਂ ਨੇ ਫੋਨ 'ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉੱਥੋਂ ਥਾਣੇ 'ਚੋਂ ਬਾਹਰ ਵੀ ਕਢਾਇਆ। ਤੇ ਚਲੋ ਇਹ ਸਾਡੇ ਐਮ ਪੀ ਸਾਹਿਬ ਆ, ਇਹਨਾਂ ਦਾ ਫਰਜ਼ ਵੀ ਬਣਦਾ ਸੀਗਾ ਸਾਡੇ ਨਾਲ, ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਇਹ ਸੰਗਤ ਦੀ ਸਪੋਰਟ 'ਤੇ ਆ, ਸੇਵਾਦਾਰ ਆ ਇਹ। ਇਹ ਇੱਕ ਉਹ ਐਮ ਪੀ ਤਾਂ ਹੈ ਨਹੀਂ ਗੇ, ਇਹ ਸੇਵਾਦਾਰ ਐਮ ਪੀ ਆ, ਲੋਕਾਂ ਦੇ ਸੇਵਾ ਕਰਨ ਵਾਲੇ ਐਮ ਪੀ ਆ ਇਹ। ਤੇ ਇਹਨਾਂ ਨੇ ਬਹੁਤ ਚੰਗਾ ਕੀਤਾ, ਸਾਨੂੰ ਮਿਲਣ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਹੀਂ ਜੀ, ਉਸ ਘਟਨਾਕ੍ਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ। ਹਾਂਜੀ, ਉਹ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ, ਵੀ ਜੇ ਤਾਂ ਪ੍ਰਸ਼ਾਸਨ ਨੂੰ ਪਤਾ। ਹਾਂ,
ਪੁਲਿਸ ਦਾਅਵਾ ਕਰ ਰਹੀ ਹੈ ਕਿ ਦੁਬਈ ਚਲਾ ਗਿਆ, ਉਸੇ ਦਿਨ ਹੀ ਸ਼ਾਮ ਨੂੰ ਜਿਹੜਾ ਦੁਬਈ ਚਲੇ ਗਿਆ।
ਪੁਲਿਸ ਕਹਿੰਦੀ ਹੈ ਜੀ, ਐਸ ਐਸ ਪੀ ਸਾਹਿਬ ਦੇ ਮੈਂ ਵੀ ਮੀਡੀਆ 'ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ, ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ ਹੋਰ ਆ। ਉਹਦਾ ਪਿੰਡ 'ਚ ਵਿਚਰਨਾ ਲੋਕਾਂ ਦੇ ਨਾਲ ਜਾਂ ਉਹਦਾ ਸੁਭਾਅ ਉਹ ਬਹੁਤ ਵਧੀਆ, ਚੰਗੇ ਕੰਮ ਕਰਦਾ, ਚੰਗੀ ਸੋਚ ਰੱਖਦਾ ਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਦਾ ਭਾਣਾ ਜੋ ਵੀ ਹੈਗਾ।
ਹੂੰ ਖਾਲਸਾ ਜੀ ਤੁਹਾਡੇ
ਰਿਸ਼ਤੇਦਾਰੀਆਂ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਕਿੱਥੇ ਪੜ੍ਹਿਆ, ਕੀ ਕੀਤਾ ਹੈਗਾ, ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ, ਸਾਨੂੰ ਕਿਹਾ ਕੁਛ ਨਹੀਂ ਹੈਗਾ। ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ, ਦੋ ਦਿਨ ਦੋ ਰਾਤਾਂ ਮੈਂ ਉੱਥੇ ਰਿਹਾ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ। ਤੇ ਬਸ ਰਿਸ਼ਤੇਦਾਰਾਂ ਬਾਰੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ, ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ, ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ। ਸੀਗਾ ਕੋਈ ਵੀ, ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ, ਉੱਥੇ ਕੋਈ ਦੋ ਦੋ ਚਾਰ ਚਾਰ ਦਿਨ ਰਹਿ ਆਉਂਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ। ਐਸੀ ਨਹੀਂ ਕੋਈ ਗੱਲ, ਰੋਜ਼ ਹੀ ਘਰੇ ਆਉਂਦਾ ਸੀਗਾ। ਕਈ ਵਾਰੀ ਮਤਲਬ ਦੋ ਚਾਰ ਦਿਨ ਨਹੀਂ ਵੀ ਆਉਂਦਾ ਸੀ ਤੇ ਨਹੀਂ ਤਾਂ ਆਮ ਤੌਰ 'ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ।
ਅ, ਸਿੱਖੀ ਨਾਲ ਤਾਂ ਜੀ ਅਸੀਂ ਸੰਨ ਸੰਤਾਲੀ ਤੋਂ, ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਤਸ਼ਾਹ ਆਏ ਆ ਤੇ ਸਾਡੇ ਪਰਿਵਾਰ ਮੁੱਢੋਂ ਮੁੱਢੀ ਜੁੜੇ ਹੋਏ ਆ। ਤੇ ਜਦੋਂ ਸੰਨ ਸੰਤਾਲੀ ਮੌਕੇ ਵੰਡ ਹੋਈ ਆ ਤੇ ਉਦੋਂ ਸਾਡੇ ਬਜ਼ੁਰਗਾਂ ਨੇ ਅੰਮ੍ਰਿਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਹੀ ਅਸੀਂ ਗਾਂਧੀਆਂ ਤੁਰੇ ਆਉਂਦੇ ਆ ਜੀ। ਘਟਨਾਕ੍ਰਮ ਜੀ ਜੇ ਮੈਂ ਤਾਂ ਇਹੀ ਦੇਖਦਾ ਵੀ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਆ ਇੱਕ ਦਿਨ, ਤੇ ਜੋ ਵੀ ਕੁਛ ਹੋਇਆ ਪ੍ਰਮਾਤਮਾ ਦੀ ਜੇ ਅਪਾਰ ਕਿਰਪਾ ਨਾਲ ਜੋ ਹੋਇਆ ਤੇ ਫਿਰ ਚੰਗਾ ਹੀ ਹੋ ਸਕਦਾ। ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ। ਬਹੁਤ ਸਾਰੀ ਸੰਗਤ ਆਈ ਜਾਂਦੀ ਆ। ਇਹਨਾਂ ਤੋਂ ਪਹਿਲਾਂ ਆਪਣੇ ਅ, ਸਰਦਾਰ ਤਰਸੇਮ ਸਿੰਘ ਜੀ, ਦੂਸਰੇ ਅ, ਆਪਣੇ ਅੰਮ੍ਰਿਤਪਾਲ ਦੇ ਡੈਡੀ ਜੀ, ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ। ਕੱਲ੍ਹ ਵੀ ਬਹੁਤ ਸੰਗਤ ਆਈ ਆ, ਅੱਜ ਇਹ ਆਏ ਆ। ਮੈਂ ਸਾਰੇ ਜਿੰਨੀ ਵੀ ਸੰਗਤ ਆਈ ਜਾਂਦੀ ਆ ਜਾਂ ਜਿੰਨੇ ਵੀ ਬਾਹਰ ਬੈਠੇ ਵੀ ਸਾਨੂੰ ਪਿਆਰ ਕਰਦੇ ਆ, ਸਾਡੇ ਨਾਲ ਹਮਦਰਦੀ ਰੱਖਦੇ ਆ, ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਆ। ਇਹਨਾਂ ਨੇ ਆਏ ਘਰੇ, ਇਹਨਾਂ ਨੇ ਫੋਨ 'ਤੇ ਮੈਨੂੰ ਅ, ਅਫਸਰਾਂ ਨੂੰ ਕਹਿ ਕੇ ਉੱਥੋਂ ਅ, ਥਾਣੇ 'ਚੋਂ ਬਾਹਰ ਵੀ ਕਢਾਇਆ। ਤੇ ਚਲੋ ਇਹ ਸਾਡੇ ਐਮਪੀ ਸਾਹਿਬ ਆ, ਇਹਨਾਂ ਦਾ ਫਰਜ਼ ਵੀ ਬਣਦਾ ਸੀਗਾ ਸਾਡੇ ਨਾਲ, ਅ, ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਇਹ ਸੰਗਤ ਦੀ ਸਪੋਰਟ 'ਤੇ ਆ। ਸੇਵਾਦਾਰ ਆ ਇਹ, ਇਹ ਇੱਕ ਉਹ ਐਮਪੀ ਤਾਂ ਹੈ ਨਹੀਂ ਗੇ, ਇਹ ਸੇਵਾਦਾਰ ਐਮਪੀ ਆ, ਲੋਕਾਂ ਦੇ ਸੇਵਾ ਕਰਨ ਵਾਲੇ ਐਮਪੀ ਆ ਇਹ। ਤੇ ਇਹਨਾਂ ਨੇ ਬਹੁਤ ਚੰਗਾ ਕੀਤਾ ਸਾਨੂੰ ਮਿਲਣ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਹੀਂ ਜੀ, ਉਸ ਘਟਨਾਕ੍ਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ। ਹਾਂਜੀ, ਉਹ ਕੋਈ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ, ਵੀ ਜੇ ਤਾਂ ਪ੍ਰਸ਼ਾਸਨ ਨੂੰ ਪਤਾ। ਹਾਂ,
ਪੁਲਿਸ ਦਾਅਵਾ ਕਰ ਰਹੀ ਹੈ ਕਿ ਦੁਬਈ ਚਲਾ ਗਿਆ, ਉਸੇ ਦਿਨ ਹੀ ਸ਼ਾਮ ਨੂੰ ਜਿਹੜਾ ਦੁਬਈ ਚਲੇ ਗਏ।
ਪੁਲਿਸ ਕਹਿੰਦੀ ਹੈ ਜੀ, ਐਸਐਸਪੀ ਸਾਹਿਬ ਦੇ ਮੈਂ ਵੀ ਮੀਡੀਆ ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ, ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ ਹੋਰ।